ਜੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਮਨ ਸਿੰਘ ਮਾਨ ਜੀ ਔਰ ਸਾਡੇ ਜਲ ਸੂਤਰ ਮੰਤਰੀ ਸ਼੍ਰੀ ਬ੍ਰਿੰਦਰ ਕੁਮਾਰ ਜੀ ਔਰ ਸਾਡੇ ਸਾਰੇ ਨਹਿਰੀ ਵਿਭਾਗ ਦੀ ਸਾਡੀ ਐਸ ਜੀ ਸਾਹਿਬ ਡਿਪਾਰਟਮੈਂਟ ਦੀ ਮਿਹਨਤ ਦੇ ਸਦਕਾ ਔਰ ਅੱਜ ਬੜੀ ਮਾਣ ਵਾਲੀ ਗੱਲ ਹੈ ਕਿਉਂਕਿ ਸਾਡੇ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਮਨ ਸਿੰਘ ਮਾਨ ਜੀ ਨੇ ਜੋ ਕਿਹਾ ਸੀਗਾ ਕਿ ਪਿੰਡਾਂ ਦੀਆਂ ਟੇਲਾਂ ਤੱਕ ਜਿਹੜਾ ਨਹਿਰੀ ਪਾਣੀ ਅਸੀਂ ਪਹੁੰਚਾ ਕੇ ਰਵਾਂਗੇ ਔਰ ਕਿਉਂਕਿ ਡੇ ਬਾਏ ਡੇ ਸਾਡਾ ਜਿਹੜਾ ਜ਼ਮੀਨੀ ਪਾਣੀ ਹੈਗਾ ਉਹ ਡੂੰਘਾ ਹੁੰਦਾ ਜਾ ਰਿਹਾ ਹੈ ਸਾਡਾ ਮੋਗਾ ਜਿਹੜਾ ਡਾਰਕ ਜ਼ੋਨ ਦੇ ਵਿੱਚ ਹੈ ਸਾਨੂੰ ਸਭ ਨੂੰ ਪਤਾ ਹੈ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਸਾਰੇ ਡਿਪਾਰਟਮੈਂਟ ਦਾ ਸਾਡੇ ਐਸਜੀਓ ਸਾਹਿਬ ਇੱਥੇ ਮੌਜੂਦ ਹਨ ਹੋਰ ਵੀ ਡਿਪਾਰਟਮੈਂਟ ਤੋਂ ਸਾਡੇ empioyes ਇੱਥੇ ਮੌਜੂਦ ਹਨ ਅੱਜ ਬੜੀ ਮਾਣ ਵਾਲੀ ਤੇ ਫਖਰ ਵਾਲੀ ਗੱਲ ਹੈ ਸਾਡੇ ਮੋਗਾ ਜ਼ਿਲ੍ਹਾ ਦੇ ਲਈ ਕਿ ਸਾਡੀ ਕਿੰਗਵਾਰ ਰਿਸ਼ਵਾਹਾ ਜਿਹੜੀ ਹੈਗੀ ਹੈ ਛੋਟੀ ਨਾਰ ਜਿਹੜੀ ਉਹਦਾ तकरीबन 45 ਸਾਲ ਬਾਅਦ 1980 ਦੇ ਵਿੱਚ ਇੱਟਾਂ ਲਗੀਆਂ ਸੀ ਇਹਦੇ ਵਿੱਚ ਅ ਅੱਜ ਜਿਹੜਾ ਹੈਗਾ ਅੱਜ ਬੜਾ ਸੁਭਾਗਾ ਦਿਨੇ ਕੇ 45 ਸਾਲ ਬਾਅਦ ਇਹ ਜਿਹੜੀ ਰਜਵਾ ਕਿੰਗਵਾ ਰਜਵਾਹਾ ਨਹਿਰ ਹੈਗੀ ਹੈ ਕੰਕਰੀਟ ਦੀ ਬਣਨ ਜਾ ਰਹੀ ਹੈ। ਔਰ ਇਹਦੇ ਨਾਲ ਪਹਿਲਾਂ ਇਹ ਸਿਰਫ 3 ਮਹੀਨੇ ਇਸ ਨਹਿਰ ਦੇ ਵਿੱਚ ਪਾਣੀ ਆਂਦਾ ਸੀਗਾ। ਬਟ ਸਾਡੇ ਵੱਖ-ਵੱਖ ਪਿੰਡਾਂ ਤੋਂ ਸਾਡੇ ਸਰਪੰਚ ਸਹਿਬਾਨਾਂ ਦੇ ਸਾਡੇ ਪਿੰਡ ਵਾਸੀਆਂ ਨੇ ਬੜੀ ਦੇਰ ਤੋਂ ਮੰਗ ਕਰ ਰਹੇ ਸੀਗੇ ਮੇਰੇ ਕੋਲ ਸਾਡੇ ਸਾਰੇ ਜ਼ਿਲ੍ਹੇ ਦੇ ਵਿਧਾਇਕ ਸਹਿਬਾਨਾਂ ਕੋਲ ਕਿ ਜਿਹੜਾ ਪਾਣੀ ਹੈਗਾ ਨਹਿਰੀ ਪਾਣੀ ਉਹ 12 ਮਹੀਨੇ ਕਰਵਾਇਆ ਜਾਵੇ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਜਿਹੜੇ ਹੈਗਾ ਹੁਣ ਇਸ ਨਹਿਰ ਦੇ ਵਿੱਚ 12 ਮਹੀਨੇ ਪਾਣੀ ਲਿਆ ਕਰੂਗਾ ਪਹਿਲਾਂ ਤਕਰੀਬਨ 20 ਤੋਂ 25000 ਏਕੜ ਜਿਹੜੀ ਸਾਡੇ ਖੇਤੀਬਾੜੀ ਦੀ ਜ਼ਮੀਨ ਹੈਗੀ ਆ ਉਹਨੂੰ ਪਾਣੀ ਲੱਗਦਾ ਸੀਗਾ ਉਹਨਾਂ ਸਾਡਾ ਜਿਹੜਾ ਮੇਨ ਮੋਟਿਵ ਹੈਗਾ ਕਿ ਤਕਰੀਬਨ 55000 ਏਕੜ ਜਿਹੜੇ ਖੇਤਾਂ ਨੂੰ ਇਸ ਨਹਿਰ ਦਾ ਜਿਹੜਾ ਪਾਣੀ ਲੱਗੇਗਾ ਜਿਸ ਦੇ ਨਾਲ ਸਾਡੀ ਬਿਜਲੀ ਦੀ ਬਚਤ ਹੋਏਗੀ ਸਾਡਾ ਕੁਦਰਤੀ ਪਾਣੀ ਜਿਹੜਾ ਹੈਗਾ ਉਹ ਸਾਡੇ ਪਿੰਡ ਦੀਆਂ ਟੇਲਾਂ ਤੱਕ ਪਹੁੰਚੇਗਾ ਸਾਡੇ ਪਿੰਡ ਦੇ ਖੇਤਾਂ ਤੱਕ ਪਹੁੰਚੇਗਾ ਜਿਸ ਦੇ ਨਾਲ ਸਾਡੀ ਜਿਹੜੀ ਦਿਨੋ-ਦਿਨ ਪਾਣੀ ਹੈਗਾ ਉਹਦਾ ਲੈਵਲ ਡੂੰਘਾ ਹੁੰਦਾ ਜਾ ਰਿਹਾ ਹੈ ਸਾਡਾ ਮੋਗਾ ਉਸ ਤੋਂ ਵੀ ਜਿਹੜਾ ਹੈਗਾ ਬਚੇਗਾ ਔਰ ਇਸ ਬਹੁਤ ਵੱਡੀ ਸੁਗਾਤ ਆ ਸਾਡੇ ਪਿੰਡ ਵਾਸੀਆਂ ਦੇ ਲਈ ਸਾਡੇ ਮੋਗੇ ਮੇਰੇ ਹਲਕੇ ਦੇ ਪਿੰਡਾਂ ਦੇ ਲਈ ਸੋ ਮੈਂ ਸਾਡੇ ਮਾਨਯੋਗ ਸੀਐਮ ਸਰਦਾਰ ਭਗਮਨ ਸਿੰਘ ਮਾਨ ਜੀ ਦਾ ਸਾਡੇ ਮਾਨ ਜੋ ਕੈਬਨਿਟ ਮਿਨਿਸਟਰ ਸ਼੍ਰੀ ਬ੍ਰਿੰਦਰ ਕੁਮਾਰ ਗੋਇਲ ਜੀ ਦਾ ਔਰ ਸਾਰੇ ਡਿਪਾਰਟਮੈਂਟ ਦੇ ਐਸਡੀਓ ਸਹਿਬਾਨ ਨਾ ਦੀ ਐਕਸ਼ਨ ਸਹਿਬਾਨ ਜਿਹੜੇ ਬੜੀ ਲੰਬੇ ਟਾਈਮ ਤੋਂ ਅਸੀਂ ਮਿਹਨਤ ਕਰ ਰਹੇ ਸੀਗੇ ਕਿ ਇਹ ਅਸੀਂ ਸੁਗਾਤ ਤੇ ਜਿਹੜੀ ਆਪਣੇ ਪਿੰਡ ਵਾਸੀਆਂ ਨੂੰ ਆਪਣੇ ਮੋਦੀ ਨਿਵਾਸੀਆਂ ਨੂੰ ਦਈਏ ਅੱਜ ਸਭ ਤੋਂ ਸੱਚੇ ਜਿਹੜਾ ਹੈਗਾ ਪਰਮਾਤਮਾ ਦੀ ਪਰ ਕਿਰਪਾ ਨਾਲ ਅੱਜ ਜਿਹੜੀ ਇਹ ਸਭ ਹੋ ਪਾਈ ਹੈ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬੜੀ ਖੁਸ਼ੀ ਵਾਲੀ ਗੱਲ ਹੈ ਮੈਡਮ ਕਿੰਨੇ ਕਿ ਲਾਗਤ ਆਏਗੀ ਇਹਦੇ ਉੱਪਰ ਤੇ ਕਦੋਂ ਤੱਕ ਇਹ ਬੁਰਾ ਹੋਏਗਾ ਜੀ ਇਹ ਜੀ ਇਹ ਚੱਲ ਰਿਹਾ ਹੈਗਾ ਇਹਦਾ ਐਸਜੀਓ ਸਾਹਿਬ ਇਹ 31st ਮਾਰਚ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਜੀ ਇਹ ਕੰਪਲੀਟ ਹੋ ਜਾਏਗਾ ਇਹਦੇ ਨਾਲ ਜੀ ਦੇਖੋ ਕਿ ਤਕਰੀਬਨ 35000 एकड़ ਸਾਡੀ ਹੋਰ ਜ਼ਮੀਨ ਜਿਹੜੀ ਹੈਗੀ ਆ ਜਿੰਨੀ ਸਾਡੇ ਖਾਲ ਦੇ ਪਿੰਡ ਹੈਗੇ ਆ ਉਹਨਾਂ ਨੂੰ 35000 एकड़ ਜ਼ਮੀਨ ਜਿਹੜੀ ਹੈ ਕਿ ਉਹਦੇ ਵਿੱਚ ਪਾ ਬੋਲ ਔਰ ਮੈਨੂੰ ਲੱਗਦਾ ਤਕਰੀਬਨ ਸਾਡੇ 10-12 ਪਿੰਡ ਹੈਗੇ ਆ ਜਿਹੜੇ ਉਹਨਾਂ ਨੂੰ ਸਭ ਨੂੰ ਜਿਹੜਾ ਇਹ ਫਾਈਨਲ